ਅਸਲਾਮ ਅਲੈਕੁਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ ਜਿੰਨ ਭੂਤ ਤੇ ਹਰ ਘਰ 'ਚ ਹੀ ਪੈਦਾ ਹੋਣ ਦੇ ਨੇ, ਜਿਹੜੇ ਅੱਲਾ ਦੇ ਨੇਕ ਬੰਦੇ, ਵਲੀ ਉੱਲਾ ਜਾਂ ਜਿਹੜੇ ਗੁਰੂ ਸਾਹਿਬਾਨ, ਇਹ ਬਹੁਤ ਘੱਟ ਕਿਉਂ ਪੈਦਾ ਹੁੰਦੇ ਆ? ਬਹੁਤ ਹੀ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਕਥਾ।
ਸਮਾਜਿਕ ਜੀਵਨ ਅੱਜ ਇਤਨਾ ਭ੍ਰਸ਼ਟ ਹੋ ਗਿਆ ਹੈ, ਇਤਨਾ ਗੰਦਾ ਹੋ ਗਿਆ ਹੈ, ਇਤਨਾ ਮੈਲਾ ਹੋ ਗਿਆ ਹੈ, ਭੂਤਾਂ ਪ੍ਰੇਤਾਂ ਦੇ ਜਨਮ ਤੇ ਹੋ ਰਹੇ ਨੇ, ਦੇਵਤਿਆਂ ਦੇ ਨਹੀਂ। ਸੁਣੋ, ਗੁਰੂ ਨਾਨਕ ਨੂੰ ਸਤਿਗੁਰ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਪੁੱਤ ਪੈਦਾ ਹੋ ਰਿਹਾ ਜਿੰਨ ਭੂਤ, ਧੀ ਪੈਦਾ ਹੋ ਰਹੀ ਹੈ ਜਿੰਨ ਭੂਤ। ਬਹੁਤ ਪੁਰਾਣੀ ਗੱਲ ਹੈ, ਸ਼ੁਗਲ ਜੀ ਮੇਰੇ ਕੋਲ ਬੈਠੇ ਸਨ ਕਾਨਪੁਰ। ਇੱਕ ਮਾਤਾ ਆਈ, ਤੇਰਾਂ ਸਾਲ ਦਾ ਬੱਚਾ, ਕਹਿੰਦੇ ਕਿ ਮਸਕੀਨ ਜੀ ਤੁਹਾਡੇ ਨਾਲ ਬੜੇ ਰਹਿੰਦੇ ਨੇ, ਇਹਨੂੰ ਰੱਖ। ਮੈਂ ਕਿਹਾ ਬਹੁਤ ਛੋਟਾ ਹੈ, ਇਹ ਕਥਾਵਾਚਕ ਬਣਨਾ ਚਾਹੁੰਦਾ? ਕਹਿੰਦਾ ਨਹੀਂ, ਕਥਾਵਾਚਕ ਗਿਆਨੀ ਤੇ ਨਹੀਂ ਬਣੇਗਾ, ਨਹੀਂ ਬਣਨਾ ਚਾਹੁੰਦਾ। ਮੈਂ ਕਿਹਾ ਫਿਰ ਮੇਰੇ ਕੋਲ ਕਾਹਨੂੰ ਲਿਆਂਦਾ ਹੈ? ਨਹੀਂ, ਰੱਖ ਲਓ ਤੁਸੀਂ। ਮੈਂ ਕਿਹਾ ਘੱਟ ਤੋਂ ਘੱਟ ਮੈਟ੍ਰਿਕ ਕਰਾਓ, ਇਹਨੂੰ ਸਕੂਲ ਦੇ ਚ ਪਾਓ। ਕਹਿੰਦੇ ਕਿ ਕੀ ਕਰੀਏ, ਗੁਰੂ ਨਾਨਕ ਪਬਲਿਕ ਸਕੂਲ ਤੋਂ ਕੱਢ ਦਿੱਤਾ, ਗਵਰਨਮੈਂਟ ਹਾਈ ਸਕੂਲ ਚੋਂ ਵੀ ਕੱਢ ਦਿੱਤਾ। ਤੰਗ ਆ ਕੇ ਅਸੀਂ ਇਸਲਾਮੀਆ ਸਕੂਲ ਵਿੱਚ ਦਾਖਲ ਕਰਾਇਆ ਸੀ, ਉੱਥੇ ਵੀ ਪ੍ਰਿੰਸੀਪਲ ਨੂੰ ਛੁਰਾ ਦਿਖਾ ਬੈਠਾ, ਉਹਨਾਂ ਨੇ ਵੀ ਕੱਢ ਦਿੱਤਾ। ਹੁਣ ਕਿੱਥੇ? ਘਰ ਰੋਜ਼ ਗਿਲੇ ਆਉਂਦੇ ਨੇ, ਕਿਸੇ ਦੀ ਚੀਜ਼ ਚੁੱਕ ਲਿਆਂਦਾ, ਕਿਸੇ ਨੂੰ ਮਾਰ ਕੁੱਟ ਆਉਂਦਾ, ਕਿਸੇ ਕਿਧਰੇ ਕੁਛ ਕਰ ਛੱਡਦਾ, ਕਿਤੇ ਕੁਛ। ਅਸੀਂ ਬਹੁਤ ਤੰਗ, ਬਹੁਤ ਤੰਗ। ਤੁਸੀਂ ਮਿਹਰਬਾਨੀ ਕਰੋ, ਤੁਸੀਂ ਨਾਲ ਰੱਖ ਲਓ। ਮੈਂ ਕਿਹਾ ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ ਹੁਣ ਮੈਨੂੰ ਚੰਬਾੜਨਾ ਨੇ। ਤੁਹਾਡੇ ਸਾਰੇ ਘਰ ਨੂੰ ਇਸਨੇ ਵਕਤ ਪਾਇਆ, ਮੇਰੇ ਨਾਲ ਦੇ ਸਾਰੇ ਸਾਥੀਆਂ ਨੂੰ ਵਕਤ ਪਾਏਗਾ। ਇਹ ਭੂਤ ਦਾ ਜਨਮ ਹੋਇਆ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਜਿੰਨ ਭੂਤ ਕਿਉਂ ਪੈਦਾ ਹੋ ਰਹੇ ਨੇ? ਉਹਦਾ ਇੱਕ ਕਾਰਨ ਦੱਸਦੇ ਪਏ ਨੇ ਸਤਿਗੁਰ। ਰੰਨਾਂ ਹੋਈਆਂ ਬਹੁਤੀਆਂ, ਸਤਿਗੁਰ ਦੇ ਬਚਨ ਨਾ ਆਉਂਦੇ ਮੈਂ ਨਹੀਂ ਕਹਿ ਸਕਦਾ ਸੀ, ਮੈਂ ਗ੍ਰਸਤੀ ਆਦਮੀ ਹਾਂ, ਕਿਸੇ ਦੀ ਤੋਹੀਨ ਨਹੀਂ ਕਰ ਰਿਹਾ।
ਸਤਿਗੁਰ ਦੇ ਬੋਲ, ਪਹਿਲੇ ਪਾਤਸ਼ਾਹ ਜੀ ਦੇ ਬੋਲ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਸਈਆਦ ਲਫ਼ਜ਼ ਫਾਰਸੀ ਦਾ, ਇਹਦੇ ਅਰਥ ਨੇ ਸ਼ਿਕਾਰੀ। ਇਸਤਰੀਆਂ ਜਿਹੜੀਆਂ ਨੇ ਇਹ ਤੇ ਇਤਨੀਆਂ ਚੰਚਲ ਹੋ ਗਈਆਂ, ਇਤਨੀਆਂ ਚੰਚਲ ਹੋ ਗਈਆਂ, ਸਰੀਰ ਦੀ ਨੁਮਾਇਸ਼ ਕਰਨ ਦੇ ਚੀਜ਼ ਜੁਟ ਗਈ। ਇੱਕ ਸ਼ਬਦ ਹੈ ਭਗਤ ਕਬੀਰ ਦਾ, ਉਹ ਲੰਬਾ ਚੌੜਾ ਹੈ, ਮੂਲ ਗੱਲ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਦ ਪੜ੍ਹੇ ਪੜ੍ਹ ਪੰਡਿਤ ਮੂਏ, ਰੂਪ ਦੇਖ ਦੇਖ ਨਾਰੀ। ਬਈ ਕਿਹੜਾ ਬੰਦਾ ਆਪਣੀ ਜੋ ਹੈ ਜ਼ਿੰਦਗੀ ਕਿਵੇਂ ਗਵਾ ਰਿਹਾ ਹੈ, ਕੋਈ ਕਿਸੇ 'ਚ, ਕੋਈ ਕਿਸੇ 'ਚ, ਕੋਈ ਕਿਸੇ 'ਚ। ਪੰਡਤ ਸਾਰਾ ਦਿਨ ਵੇਦਾਂ ਨੂੰ ਪੜ੍ਹ ਪੜ੍ਹ ਕੇ ਹੀ ਖੱਪ ਰਿਹਾ। ਵਿਵਹਾਰ ਦੇ ਵਿੱਚ ਵੇਦਾਂ ਨੂੰ ਨਹੀਂ ਲਿਆਂਦਾ, ਸਿਰਫ ਪੜ੍ਹਾਈ ਦੇ ਵਿੱਚ। ਵਿਵਹਾਰ ਦੇ ਵਿੱਚ ਗੀਤਾ ਨੂੰ ਨਹੀਂ ਲਿਆਉਂਦਾ, ਸਿਰਫ ਪੜ੍ਹਨ ਦੇ ਵਿੱਚ, ਪੜ੍ਹਦਾ ਹੀ, ਬਸ ਪੜ੍ਹਦਾ ਹੀ, ਇਸੇ 'ਚ ਹੀ ਆਪਣੀ ਜ਼ਿੰਦਗੀ ਗਵਾ ਬੈਠਾ। ਤੇ ਰੂਪ ਦੇਖ ਦੇਖ ਨਾਰੀ, ਤੇ ਨਾਰੀਆਂ ਸਵੇਰੇ ਸ਼ੀਸ਼ੇ ਦੇਖੋ, ਘੰਟੇ ਬਾਅਦ ਫਿਰ ਬਾਰ-ਬਾਰ ਆਪਣਾ ਮੂੰਹ ਹੀ ਵੇਖ, ਕੋਈ ਆਖ ਉਹੀ ਹੈ, ਮੂੰਹ ਤੇ ਉਹੀ ਹੈ, ਪਰ ਬਾਰ-ਬਾਰ ਚਿਹਰਾ ਵੇਖਣਾ, ਬਾਰ-ਬਾਰ ਚਿਹਰਾ ਸਵਾਰਨਾ, ਕਬੀਰ ਕਹਿੰਦੇ ਨੇ ਇਸੇ 'ਚ ਹੀ ਮਰ ਖੱਪ ਗਈ। ਰੂਪ ਦੇਖ ਦੇਖ ਨਾ, ਆਪਣਾ ਰੂਪ ਵੇਖ ਵੇਖ ਕੇ ਹੀ ਮਰ ਗਈ, ਐਸੇ ਜੀ ਜ਼ਿੰਦਗੀ ਬਤੀਤ। ਰੰਨਾਂ ਹੋਈਆਂ ਬੋਦੀਆਂ, ਇਸਤਰੀਆਂ ਤੇ ਇਤਨੀਆਂ ਚੰਚਲ ਸਰੀਰ ਦੀ ਨੁਮਾਇਸ਼ ਪ੍ਰਦਰਸ਼ਨੀ 'ਚ ਜੁੜ ਗਈਆਂ। ਯੂਰਪ ਅੱਧੇ ਤੋਂ ਜ਼ਿਆਦਾ ਨਗਨ ਹੋ ਚੁੱਕੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਤਨ ਦੇ ਉੱਤੇ ਨਾਮ ਮਾਤਰ ਕੱਪੜਾ ਰਹਿ ਗਿਆ। ਸਰੀਰ ਦੀ ਨੁਮਾਇਸ਼ ਕਰਨਾ ਫਖਰ ਹੈ, ਉਹਨਾਂ ਦਾ ਮਾਣ ਤਾਣ ਬਣ ਗਿਆ ਸਰੀਰ ਦੀ ਨੁਮਾਇਸ਼। ਤੇ ਪੁਰਖ ਹੋਏ ਸਯਾਦ, ਪੁਰਸ਼ ਸ਼ਿਕਾਰੀ ਨੂੰ ਦੇਖਦੇ ਉਹ ਚਾਹੁੰਦੇ ਨੇ ਇਸ ਤਰ੍ਹਾਂ ਹੋਵੇ। ਇਹੀ ਕਾਰਨ ਹੈ ਅੱਜ ਫਿਲਮਾਂ ਵਿੱਚ ਬੜਾ ਭਾਰੀ ਨੰਗੇਜ ਆ ਗਿਆ ਹੈ। ਲੋਕ ਗੀਤਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਗੀਤਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਬੜਾ ਪਰਲੇ ਦਰਜੇ ਦਾ ਗੰਦਾ ਨੰਗੇਜ ਪੇਸ਼ ਕੀਤਾ ਜਾ। ਔਰ ਮੈਂ ਇਹ ਬੇਨਤੀ ਕਰਾਂਗਾ, ਹੋਰ ਕੋਈ ਨਹੀਂ ਆਵਾਜ਼ ਉਠਾ ਰਿਹਾ ਤੇ ਕਮ ਸੇ ਕਮ ਹਰਿਆਣਾ ਪੰਜਾਬ ਦਾ ਸਾਰਾ ਸੰਤ ਸਮਾਜ ਤੇ ਜ਼ਰੂਰ ਆਵਾਜ਼ ਉਠਾਵੇ, ਇਹ ਤੇ ਸਾਰੀ ਗੰਦਗੀ ਫੈਲਾਈ ਜਾਏ। ਮਹਾਰਾਜ ਕਹਿੰਦੇ ਨੇ ਕੀ ਕੀਤਾ ਜਾਏ, ਇਸਤਰੀ ਆਪਣੇ ਅੰਗ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀ, ਸਰੀਰ ਦੀ ਨੁਮਾਇਸ਼, ਸਰੀਰ ਪਰਮਾਤਮਾ ਦੀ ਦੇਣ ਹੈ, ਇਹਦੀ ਕੀ ਨੁਮਾਇਸ਼? ਤੇ ਪੁਰਖ ਹੋਏ ਸਈਆਦ, ਫਾਰਸੀ ਦਾ ਲਫ਼ਜ਼, ਪੁਰਸ਼ ਸ਼ਿਕਾਰੀ ਬਣੇ ਪਏ ਨੇ, ਦੇਖਣ ਨੂੰ ਮਿਲੇ ਇਸ ਤਰ੍ਹਾਂ ਕਰਨ।
ਰੰਨਾਂ ਹੋਈਆਂ ਬੋਲੀਆਂ, ਪੁਰਖ ਹੋਏ ਸਈਆਰ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਸ਼ੀਲ ਤੇ ਰਿਹਾ ਹੀ ਨਹੀਂ, ਸੰਜਮ ਤੇ ਰਿਹਾ ਹੀ ਨਹੀਂ, ਖਾਣਾ ਖਾਜ ਅਖਾਜ। ਸਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਰ। ਨਾਨਕ ਸੱਚਾ ਏਕ ਹੈ, ਅਵਰ ਨਾ ਸੱਚਾ ਭਾਤ। ਭੂਤਾਂ ਪ੍ਰੇਤਾਂ ਨੂੰ ਪੈਦਾ ਹੋਣ ਵਾਸਤੇ ਮਾਹੌਲ ਮੌਜੂਦ ਮੌਜੂਦ, ਦੇਵਤੇ ਪੈਦਾ ਹੋ ਸਕਣ, ਮਾਹੌਲ ਨਹੀਂ ਹੈ। ਨੱਬੇ ਫੀਸਦੀ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਬੱਚੇ ਵਿੱਚ ਮਾਂ ਬੋਲਦੀ ਹੈ ਨੱਬੇ ਫੀਸਦੀ। ਪਿਓ ਤੇ ਪ੍ਰਹਿਲਾਦ ਦਾ ਵੀ ਕੁਛ ਨਹੀਂ ਸੀ, ਦੁਸ਼ਟ ਸੀ, ਹਰਨਾਕਸ਼ ਨਿਰਾ ਹੀ ਦੁਸ਼ਟ ਸੀ, ਪਰ ਉਹਦੀ ਮਾਂ, ਉਹਦੀ ਮਾਤਾ, ਸਾਰੀ ਪ੍ਰਹਿਲਾਦ ਨੂੰ ਪ੍ਰੇਰਨਾ ਮਾਂ ਦੀ। ਇੰਨਾ ਵੱਡਾ ਭਗਤ ਬਣਿਆ, ਸੰਤ ਬਣਿਆ। ਨੱਬੇ ਫੀਸਦੀ ਮਨੁੱਖੀ ਬੱਚੇ ਵਿੱਚ ਮਾਂ ਬੋਲਦੀ ਹੈ, ਦਸ ਫੀਸਦੀ ਬਾਕੀ ਪਿਤਾ ਸਮਝ ਲਓ, ਸੋਸਾਇਟੀ ਸਮਝ ਲਓ, ਤਾਲੀਮ ਸਮਝ ਲਓ, ਵਿਦਿਆ ਤੇ ਸੰਗਤ ਸਮਝ ਲਓ, ਨੱਬੇ ਫੀਸਦੀ ਬੱਚੇ ਵਿੱਚ ਮਾਂ ਬੋਲਦੀ ਹੈ। ਇਸ ਵਾਸਤੇ ਬੱਚਾ ਭੈੜਾ ਹੋਵੇ, ਸਮੁੱਚੇ ਏਸ਼ੀਆ ਵਿੱਚ ਗਾਲ ਮਾਂ ਨੂੰ ਕੱਢਦੇ। ਹੈਰਾਨਗੀ ਹੁੰਦੀ, ਗਲਤੀ ਬੱਚੇ ਦੀ ਕੀਤੀ ਹੈ, ਗਾਲ ਮਾਂ ਨੂੰ ਕਿਉਂ ਕੱਢੀ ਜਾ ਰਹੀ? ਤੂੰ ਭੈੜੀ ਔਲਾਦ ਪੈਦਾ ਕੀਤੀ ਹੈ, ਤੇਰੀ ਕੁੱਖ ਭੈੜੀ ਹੋਵੇ, ਤੇਰੀ ਗੋਦ ਭੈੜੀ ਹੋਵੇ। ਇਹ ਤੇ ਹੁਣ ਉਸ ਦਿਨ ਦੀ ਗੱਲ, ਉਹ ਸ਼ੇਖ ਮੈਨੂੰ ਕਹਿਣ ਲੱਗਾ, ਗਿਆਨੀ ਜੀ ਕੀ ਕਰਾਂ, ਮੇਰੇ ਅਨੁਕੂਲ ਮੈਨੂੰ ਮਾਂ ਨਹੀਂ ਲੱਭ ਰਹੀ, ਮੈਂ ਛੇਤੀ ਜਨਮ ਲੈ ਲਵਾਂ। ਹਜ਼ੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ ਦੋ ਟਾਈਮ ਇੱਕ ਡਰਮ ਵੱਜਦਾ ਸੀ, ਹੁਣ ਤੇ ਸਿਰਫ ਲੰਗਰ ਦੇ ਐਨ ਵਿਹੜੇ 'ਚ ਰੱਖੇ ਹੋਏ। ਜਦੋਂ ਚਾਹ ਦਾ ਲੰਗਰ ਖੁੱਲਦਾ ਸੀ ਨਾ, ਉਸ ਤੋਂ ਪਹਿਲੇ ਵੱਜਦਾ ਸੀ ਆਪੇ, ਫਿਰ ਲੰਗਰ ਖੁੱਲਣ ਤੋਂ ਪਹਿਲੇ ਆਪੇ ਵੱਜਦਾ ਸੀ, ਬਈ ਹੁਣ ਵੰਡੋ ਲੰਗਰ, ਦੇਰੀ ਨਾ ਕਰੋ। ਕੋਈ ਪਵਿੱਤਰ ਆਤਮਾ ਸੀ, ਮੁਕਤ ਨਹੀਂ ਹੋ ਸਕੀ, ਪਰ ਹੈਗੀ ਸੀ ਗੁਰਦੁਆਰੇ 'ਚ, ਉਹਨੂੰ ਵਜਾਉਂਦੀ ਸੀ। ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਉਹ ਮੌਜੂਦ ਸਨ, ਹੁਣ ਨਹੀਂ ਨੇ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਤੁਸੀਂ ਬੜੀ ਤਰਕ ਕਰਦੇ ਹੋ ਇਸ ਦੇ ਉੱਤੇ, ਆ ਵੇਖ ਲਓ ਰੂਹਾਂ ਤੇ ਹੁੰਦੀਆਂ ਨੇ। ਮੈਂ ਕਿਹਾ ਮੈਂ ਰੂਹਾਂ ਤੋਂ ਇਨਕਾਰੀ ਨਹੀਂ, ਪਰ ਜਿਸ ਤਰ੍ਹਾਂ ਦਾ ਅਡੰਬਰ ਬਾਕੀ ਜਾਰੀ ਹੈ ਉਹਦੇ ਚ ਮੈਨੂੰ ਬਹੁਤਾ ਪਖੰਡ ਦਿਖਾਈ ਦੇ। ਕਹਿੰਦੇ ਕਿ ਡਰਮ ਵੱਜਦਾ ਆਪਣੇ ਆਪ। ਪਹਿਲੇ ਤੇ ਸੰਗਤਾਂ ਡਰ ਗਈਆਂ ਸਨ, ਸਾਰਿਆਂ ਦੇ ਸੇਵਾਦਾਰਾਂ ਤੇ ਵੀ ਮਾੜਾ ਅਸਰ ਪਿਆ, ਪਰ ਨਹੀਂ, ਹੁਣ ਸਮਝ ਆਈ ਕੋਈ ਪਵਿੱਤਰ ਆਤਮਾ ਹੈ, ਲੰਗਰ ਖੋਲੋ। ਜਾਂ ਤੇ ਸੇਵਾਦਾਰ ਲੱਗਦਾ ਹੈ ਕੋਈ ਗੁਜ਼ਰਨ ਤੋਂ ਬਾਅਦ ਮੁਕਤ ਨਹੀਂ ਹੋਇਆ ਤੇ ਉਹਦੀ ਰੁਚੀ ਹੈ ਲੰਗਰ ਵੰਡਿਆ ਜਾਏ, ਜਲਦੀ ਵੰਡਿਆ, ਸਮੇਂ ਸਿਰ ਵੰਡਿਆ ਜਾਏ, ਸਾਰਿਆਂ ਨੂੰ ਮਿਲੇ, ਤੇ ਇਹਦੇ ਨਾਲ ਉਹਨੂੰ ਖੁਸ਼ੀ ਮਿਲਦੀ। ਇਹ ਡਰਮ ਵੱਜਦਾ।
ਕਥਾ ਦੀ ਸਮਾਪਤੀ ਤੋਂ ਬਾਅਦ ਮੈਂ ਇੱਕਦਮ ਨੱਸ ਪੈਂਦਾ ਸੀ ਲੰਗਰ ਸਾਹਿਬ ਜਾਣ ਵਾਸਤੇ। ਦੋ ਤਿੰਨ ਦਿਨ ਜਦ ਮੈਂ ਇਸ ਤਰ੍ਹਾਂ ਕੀਤਾ ਤੇ ਇੱਕ ਦਿਨ ਮੇਰੀ ਬਾਂਹ ਪਕੜ ਲਈ ਪੁਜਾਰੀ ਭਾਈ ਮੋਹਨ ਸਿੰਘ ਹੋਣਾਂ ਨੇ, ਵੀ ਗੱਲ ਕੀ ਹੈ, ਹਮੇਸ਼ਾ ਤੁਸੀਂ ਅਰਦਾਸ ਤੋਂ ਬਾਅਦ ਜਾਂਦੇ ਸੀ, ਹੁਣ ਜਲਦੀ ਕਿਉਂ ਨੱਸਦੇ? ਮੈਂ ਕਿਹਾ ਮੈਂ ਉਹ ਡਰਮ ਸੁਣਨਾ ਹੈ। ਮੇਰੇ ਨਾਲ ਦੇ ਸਾਰੇ ਸਾਥੀਆਂ ਨੇ ਸੁਣਿਆ, ਉਦੋਂ ਪਰਿਵਾਰ ਵੀ ਗਿਆ ਸੀ, ਉਹ ਵੀ ਨਾਲ, ਬੱਚੇ ਵੀ, ਉਹਨਾਂ ਨੇ ਵੀ ਸੁਣਿਆ। ਮੈਂ ਬੈਠ ਜਾਂਦਾ ਸੀ, ਹੋਰ ਸੰਗਤਾਂ ਵੀ ਬੈਠੀਆਂ, ਡਰਮ ਵੱਜਣ। ਉਸ ਤੋਂ ਬਾਅਦ ਉਹ ਲੰਗਰ ਕੋਲ ਆਪੇ ਵੱਜਦੇ ਸੀ। ਹੁਣ ਅਦਕੀ ਦਾਸ, ਕਿਉਂਕਿ ਉੱਥੇ ਪੰਦਰਾਂ ਤਰੀਕ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ, ਤੇਰਾਂ, ਚੌਦਾਂ, ਪੰਦਰਾਂ ਦਾਸ ਨੇ ਉੱਥੇ ਹਾਜ਼ਰੀ ਭਰੀ ਹੈ। ਤਾਂ ਹੁਣ ਦੱਸਿਆ ਤਿੰਨ ਚਾਰ ਸਾਲਾਂ ਤੋਂ ਨਹੀਂ ਭਾਈ। ਮੈਂ ਕਿਹਾ ਜਨਮ ਹੋ ਗਿਆ, ਉਹਦੇ ਅਨੁਕੂਲ ਉਸ ਨੂੰ ਮਾਂ ਮਿਲ ਗਈ, ਮਿਲ ਗਈ। ਫਰਿਸ਼ਤਾ ਸੀ, ਦੇਵਤਾ ਸੀ, ਪਵਿੱਤਰ ਰੂਹ ਸੀ, ਗੁਰਦੁਆਰੇ ਤੋਂ ਬਿਨਾਂ ਕਿਧਰੇ ਨਹੀਂ ਗਿਆ। ਨਹੀਂ ਤੇ ਭੂਤ ਪ੍ਰੇਤ ਮਾੜੀਆਂ ਥਾਵਾਂ ਤੇ ਆਉਂਦੇ ਨੇ, ਵੈਸ਼ਾਲੀਆਂ ਚ ਆਉਂਦੇ ਨੇ, ਸ਼ਰਾਬਖਾਨਿਆਂ ਚ ਆਉਂਦੇ ਨੇ, ਜੂਏ ਖਾਨਿਆਂ ਚ ਆਉਂਦੇ ਨੇ। ਇਸ ਵਕਤ ਜ਼ਮੀਨ ਦੇ ਉੱਤੇ ਕੋਈ ਛੇ ਅਰਬ ਦੇ ਕਰੀਬ ਮਨੁੱਖ ਨੇ, ਆਬਾਦੀ ਇਤਨੀ ਹੋ ਗਈ ਹੈ ਤੋ ਸਮਝ ਲਓ ਇਤਨੀਆਂ ਸੂਖਸ਼ਮ ਰੂਹਾਂ ਵੀ ਨੇ। ਇਹਨਾਂ ਵਿੱਚ ਮਾੜੀਆਂ ਇਤਨੀਆਂ ਜ਼ਿਆਦਾ ਨੇ ਕਿਉਂਕਿ ਰੋਜ਼ ਰੋਜ਼ ਜ਼ਮਾਨਾ ਮਾੜਾ ਹੁੰਦਾ ਜਾ ਰਿਹਾ, ਦੁਨੀਆ ਮਾੜੀ, ਰੋਜ਼ ਰੋਜ਼ ਧਰਮ ਘਟਦਾ ਜਾ ਰਿਹਾ, ਘਟਦਾ ਜਾ ਰਿਹਾ।
ਤੇ ਵੀਰੋ, ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਬਿਲਕੁਲ ਠੀਕ ਕਹਿੰਦੇ ਪਏ ਨੇ ਕਿ ਜਿੰਨ ਭੂਤ, ਯਾਨੀ ਕਿ ਆਹ ਜਿਹੜੇ ਆਮ ਸ਼ਰਾਰਤੀ ਮਨੁੱਖ ਇਨਸਾਨ, ਉਹ ਇੱਕ ਤਰ੍ਹਾਂ ਦੇ ਜਿੰਨ ਭੂਤ ਹੀ ਹੈ ਨਾ, ਕਿ ਉਹਨਾਂ ਨੇ ਜਿੰਨ ਭੂਤਾਂ ਤਰ੍ਹਾਂ ਹਰ ਦੂਸਰੇ ਬੰਦੇ ਨੂੰ ਤੰਗ ਕਰੀ ਜਾਣਾ, ਉਹ ਸਤਾਈ ਜਾਣਾ। ਅਤੇ ਜਿਹੜੇ ਚੰਗੇ ਅਤੇ ਨੇਕ ਬੰਦੇ ਆ ਉਹ ਵੀਰੋ ਬੜੇ ਘੱਟ ਪੈਦਾ ਹੁੰਦੇ ਆ, ਅਤੇ ਜਿਹੜੇ ਜਿੰਨ ਭੂਤ ਆ ਉਹ ਹਰ ਘਰ 'ਚ ਹੀ ਪੈਦਾ ਹੁੰਦੇ ਆ। ਵੀਰੋ, ਜਿਹੜੇ ਹੁਣ ਨਵੇਂ ਬੱਚੇ ਪੈਦਾ ਹੁੰਦੇ ਆ ਉਹ ਥੋੜ੍ਹੇ ਜਿਹੇ ਵੱਡੇ ਹੁੰਦੇ ਅਤੇ ਇੰਨੀਆਂ ਸ਼ਰਾਰਤਾਂ ਕਰਦੇ, ਸਤਾਉਂਦੇ ਆ, ਬੁਰਾ ਹਾਲ ਕਰਦੇ। ਜਿਸ ਤਰ੍ਹਾਂ ਕਿ ਆਪਾਂ ਕਥਾ ਦੇ ਵਿੱਚ ਵੀ ਦੇਖਿਆ ਕਿ ਇੱਕ ਮਾਂ ਆਪਣੇ ਬੱਚਿਆਂ ਨੂੰ, ਤੇਰ੍ਹਾਂ ਸਾਲ ਦੇ ਬੱਚੇ ਨੂੰ ਲੈ ਕੇ ਸੰਤ ਸਿੰਘ ਮਸਕੀਨ ਜੀ ਕੋਲ ਆ ਜਾਂਦੀ ਅਤੇ ਆਣ ਕੇ ਕਹਿੰਦੀ ਇਹਨੂੰ ਸ਼ਿਕਸ਼ਾ ਦਿਓ, ਅਤੇ ਉਹ ਦੱਸਦੇ ਨੇ ਕਿ ਇਹਨੇ ਜਿਹੜੇ ਤੁਹਾਨੂੰ ਸਾਰਿਆਂ ਨੂੰ ਸਤਾਇਆ, ਸਕੂਲ ਵਾਲਿਆਂ ਨੂੰ, ਘਰ ਵਾਲਿਆਂ ਨੂੰ, ਅਤੇ ਇੱਥੇ ਆਣ ਕੇ ਮੈਨੂੰ ਵੀ ਸਤਾਏਗਾ ਅਤੇ ਜਿਹੜੇ ਮੇਰੇ ਨਾਲ ਦੇ ਉਹਨਾਂ ਨੂੰ ਵੀ ਸਤਾਏਗਾ, ਯਾਨੀ ਕਿ ਉਹਦੇ ਅੰਦਰ ਜਿੰਨ ਭੂਤ ਵੜੇ ਹੈ ਕਿ ਸ਼ਰਾਰਤਾਂ ਨਾਲ ਭਰੇ ਪਏ ਹੈ। ਅਤੇ ਵੀਰੋ, ਇਹ ਗੱਲ ਬਿਲਕੁਲ ਹਕੀਕਤ ਹੈ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਅੱਲਾ ਦੇ ਜਿਹੜੇ ਨੇਕ ਬੰਦੇ ਆ ਬਹੁਤ ਘੱਟ ਹੈ, ਅਤੇ ਜਿਹੜੇ ਦੂਸਰੇ ਸ਼ਰਾਰਤੀ ਜ਼ਿਹਨ ਦੇ ਜਾਂ ਨੁਕਸਾਨ ਪਹੁੰਚਾਉਣ ਵਾਲੇ, ਬੁਰਾਈ ਦੀ ਤਰਫ ਬੁਲਾਉਣ ਵਾਲੇ, ਐਂ ਦੇ ਲੋਕ ਬਹੁਤ ਜ਼ਿਆਦਾ ਸਾਨੂੰ ਮਿਲਣਗੇ।
ਲੇਕਿਨ ਵੀਰੋ, ਜਿਹੜਾ ਹੱਕ ਸੱਚ ਦਾ ਰਾਹ ਤੁਹਾਨੂੰ ਚਾਹੀਦਾ ਕਿ ਉਹ ਇੰਤਖਾਬ ਕਰੋ ਤੇ ਉੱਥੇ ਚੱਲੋ। ਜਿਹੜੇ ਅੱਲਾ ਦੇ ਨੇਕ ਬੰਦੇ ਗੱਲ ਕਰਨ ਦੇ ਆ, ਉਸ ਰਾਹ ਤੇ ਚੱਲੋ, ਕਿਉਂਕਿ ਉਹਦੇ ਵਿੱਚ ਹੀ ਕਾਮਯਾਬੀ ਤੇ ਫਲਾਹੀ ਹੈ। ਲੇਕਿਨ ਅਗਰ ਅਸੀਂ ਉਹਨਾਂ ਲੋਕਾਂ ਦੇ ਪਿੱਛੇ ਚੱਲਾਂਗੇ ਜਿਨ੍ਹਾਂ ਦਾ ਮਕਸਦ ਸਿਰਫ ਸਿਰਫ ਤੁਹਾਨੂੰ ਨੁਕਸਾਨ ਪਹੁੰਚਾਉਣਾ, ਤੁਹਾਡੇ ਜਿਹੜੇ ਖਿਆਲਾਤ, ਜਿਹੜੇ ਪੋਜ਼ੀਟਿਵ ਖਿਆਲਾਤ ਹੈ, ਉਹਨਾਂ ਨੂੰ ਬੁਰੇ ਬਣਾਉਣਾ, ਤੇ ਵੀਰ ਐਂ ਦੀ ਮਹਿਫਲ ਦੇ ਵਿੱਚ ਐਂ ਦੇ ਲੋਕਾਂ ਤੋਂ ਸ਼ੁ- ਕੋਸ਼ਿਸ਼ ਕਰੋ ਬਚਣ ਦੀ, ਕਿਉਂਕਿ ਐਂ ਦੇ ਲੋਕ ਸਿਰਫ ਔਰ ਸਿਰਫ ਤੁਹਾਡਾ ਨੁਕਸਾਨ ਕਰਨਗੇ। ਕੋਸ਼ਿਸ਼ ਕਰੋ ਕਿ ਜਿਹੜੀ ਸੰਗਤ ਹੈ ਉਹਨੂੰ ਸੋਹਣੀ ਲੱਭੋ ਤੇ ਯਾਰ ਤੁਹਾਡੇ ਸੋਹਣੇ ਹੋਣ, ਜਿਹੜੇ ਤੁਹਾਨੂੰ ਨੇਕ ਤੇ ਚੰਗੇ ਰਾਹ ਦੀ ਤਰਫ ਬੁਲਾਉਣ ਤੇ ਤੁਹਾਨੂੰ ਇਹ ਹੀ ਗਿਆਨ ਦੇਣ ਜਾਂ ਤੁਹਾਡੇ ਅੰਦਰ ਇਹ ਹੀ ਖੂਬੀਆਂ ਪੈਦਾ ਹੋਣ ਕਿ ਤੁਸੀਂ ਦੂਸਰਿਆਂ ਦੀ ਮਦਦ ਕਰ ਸਕੋ। ਬਾਕੀ ਵੀਰੋ, ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।